ਕੁਛ ਵਰਲਡ ਕੱਪ ਵਾਲਿਆਂ ਨੂੰ ਨੌਕਰੀਆਂ ਨੇ, ਉਹ ਤੋਂ ਬਿਨਾਂ ਨਾ ਤਾਂ ਕੋਈ ਨੌਕਰੀ ਆ, ਨਾ ਕੋਈ ਪੈਨਸ਼ਨ ਆ, ਹਨਾ।
ਨਾ ਨਾ ਬਈ, ਹਾਂ।
ਵੀ ਸਾਡਾ ਇਨਕਮ ਸੋਰਸ ਇਹੀ ਆ ਵੀ ਜੇ ਹੁਣ ਅਸੀਂ ਪੀਕ ਟਾਈਮ ਤੇ ਵੀ।
ਹਾਂ, ਸਹੀ ਗੱਲ ਆ ਬਈ। ਇਹ ਵੀ ਪੱਕਾ ਨਹੀਂ ਹੈਗਾ ਬਈ, ਇਹ ਉਹੀ ਜਦ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਨਾ ਵੀ ਜਦ ਤੱਕ ਖੇਡਦਾ ਪਲੇਅਰ, ਉਦੋਂ ਬਾਅਦ ਜਦ ਹਟ ਗਿਆ, ਉਦੋਂ ਬਾਅਦ ਤਾਂ ਫੇਰ ਉਹ ਨੋਰਮਲ ਆ।
ਜੀ। ਨਾਰਮਲ ਆ, ਹਾਂਜੀ।
ਆਹ ਚੀਜ਼ ਆ, ਜੋ ਉਹਨੇ ਬਣਾ ਲਿਆ ਬਣਾ ਲਿਆ ਬਸ, ਉਦੋਂ ਬਾਅਦ ਫੇਰ ਨੋਰਮਲ ਹੀ ਆ।
ਜੀ।
ਜਾਂ ਤਾਂ ਹੋਵੇ ਪੱਕਾ ਬੰਦੇ ਦੀ ਪੈਨਸ਼ਨ ਲੱਗਦੀ ਹੋਵੇ, ਫੇਰ ਵੀ ਬੰਦੇ ਨੂੰ ਹੋਵੇ, ਹੈਨਾ।
ਜੀ। ਹਾਂਜੀ। ਹਾਂਜੀ।
ਵੀ ਇਹਦੇ ਚੋਂ ਬਸ ਇਹੀ, ਜਦ ਤੱਕ ਖੇਡਦਾ ਉਦੋਂ ਤੱਕ ਕਮਾਉਂਦਾ ਵਾ, ਉਦੋਂ ਬਾਅਦ ਲੱਗਣੀ ਆ ਫਿਰ।
ਕਮਾਉਂਦਾ ਬਾਈ। ਬਿਲਕੁਲ ਬਈ। ਇਹਦਾ ਇੱਕ ਬਾਈ ਇਹ ਵੀ ਚੀਜ਼ ਮਹਿਸੂਸ ਕੀਤੀ ਤੁਸੀਂ ਵੀ ਜਾਂ ਦੇਖੀ ਹੋਵੇ ਵੀ ਆਪਾਂ ਜਿਹੜੇ kabaddi ਖੇਡਦੇ ਵੀਰ ਹਨਾ, ਕੁਛ ਪਲੇਅਰ ਹੁਣ ਕਰਦੇ ਆ, ਪਰ ਕੁਛ ਪਲੇਅਰਾਂ ਨੇ ਮਤਲਬ ਫਿਊਚਰ ਲਈ ਕੁਛ ਸਾਈਡ 'ਤੇ ਬਿਜ਼ਨਸ ਜਾਂ ਕੁਛ ਨਹੀਂ ਕਰ ਪਾਏ, ਉਹਨਾਂ ਨੂੰ ਵੀ ਥੋੜ੍ਹੀ ਤੰਗੀ ਆਈ ਆ ਅਤੇ ਇੱਕ ਸਰੀਰ ਵੀ ਥੋੜ੍ਹੇ ਕੰਡਮ ਇੰਨੇ ਕੁ ਹੋ ਜਾਂਦੇ ਵੀ ਮੁੜ ਕੇ ਆਪਾਂ ਦਿਹਾੜੀ ਜੋਗੇ ਵੀ ਨਹੀਂ ਰਹਿੰਦੇ।
ਹਾਂ। ਹਾਂ ਵੀ। ਹਾਂਜੀ ਹਾਂਜੀ। ਹਾਂਜੀ। ਹਾਂ, ਕੰਮ ਨਹੀਂ ਹੁੰਦਾ ਵੀ ਬਾਅਦ ਚ, ਪਲੇਅਰ ਬਹੁਤ ਘੱਟ ਹੁੰਦਾ ਵੀ ਕੰਮ।
ਹਾਂਜੀ। ਜੀ।
ਉਹ ਗਲਤੀ ਫਿਰ ਉਹੀ ਹੈ ਨਾ, ਹੁਣ ਮੰਨ ਲਓ ਮੈਂ ਅੱਜ ਮੈਂ ਵਧੀਆ ਖੇਡ ਰਿਹਾ, ਮੈਂ ਹਨਾ ਵਧੀਆ ਪੈਸਾ ਬਣਾ ਰਿਹਾ, ਉਹ ਮੇਰੇ ਤੇ ਆ, ਹੁਣ ਮੈਂ ਉਹਨੂੰ ਸੇਵ ਕਰਨਾ ਜਾਂ ਕਿੱਦਾਂ ਕਰਨਾ।
ਹਾਂਜੀ। ਜੀ।
ਹੁਣ ਜੇ ਮੈਂ ਉਹੀ ਆ ਵੀ ਜੇ ਅੱਜ ਮੰਨ ਲਓ ਮੈਂ ਕਮਾਉਣਾ 100 ਆ, ਮੈਂ 150 ਮਤਲਬ ਖਰਚ ਰਿਹਾ ਹਨਾ, ਉਹ ਗਲਤੀ ਮੇਰੀ ਆ।
ਜੀ। ਬਿਲਕੁਲ।
ਹਾਂ, ਹੁਣ ਮੰਨ ਲਓ ਜੇ ਆਪਾਂ ਪੈਸੇ ਕਮਾ ਰਹੇ ਹਾਂ, ਉਹ ਆਪਾਂ ਸੇਵ ਕਰੀਏ ਹਨਾ।
ਜੀ।
ਇਹ ਥੋੜ੍ਹੀ ਹੁਣ ਕਈ ਇੱਦਾਂ ਕਈ ਕਹਿੰਦੇ ਵੀ ਸੱਟ ਲੱਗ ਗਈ, ਉਦੋਂ ਬਾਅਦ ਮੈਂ ਗਲਤ ਰਸਤੇ ਪੈ ਗਿਆ, ਉਹ ਫਿਰ ਸਹੀ ਥੋੜ੍ਹੀ ਆ ਨਾ।
ਹੂੰ। ਸਹੀ ਨਹੀਂ ਹੈ ਜੀ, ਉੱਥੇ ਵੀ ਆਪਣਾ।
ਜਦ ਚੰਗਾ ਸਮਾਂ ਸੀ ਉਦੋਂ ਸਾਂਭਿਆ ਨਹੀਂ, ਬੰਦੇ ਦੇ ਆਪਦੇ ਹੱਥ ਹੀ ਹੁੰਦਾ ਬਈ।
ਬਿਲਕੁਲ ਜੀ।
ਕਿਸਮਤ ਵੀ ਕਹਿ ਦਿੰਦੇ ਕਿਸਮਤ, ਪਰ ਕਿਸਮਤ ਜਾਂ ਇਹ ਥੋੜ੍ਹੀ ਰੱਬ ਵੀ ਨਹੀਂ ਕਹਿੰਦਾ ਵੀ ਤੂੰ ਗਲਤ ਕੰਮ ਕਰ ਫਿਰ ਹਨਾ।
ਜੀ।
ਜਦ ਹੁਣ ਮੰਨ ਲਾ ਹੁਣ ਮੈਂ ਵਧੀਆ ਵਾਂ, ਮੰਨ ਲਾ ਮੇਰੇ ਕੋਲ ਪੈਸਾ ਵਾ, ਮੈਂ ਉਹਦੀ ਬਰਬਾਦੀ ਵੀ ਨਾ ਕਰਾਂ ਫਿਰ।
ਜੀ। ਹੂੰ। ਇਹ ਤਾਂ ਹੈ ਬਈ।
ਹੂੰ।
ਇੱਕ ਚੀਜ਼ ਜਿਹੜੀ ਤੁਸੀਂ ਇਹ ਗੱਲ ਕੀਤੀ ਵੀ ਕੁਛ ਪਲੇਅਰ ਨਸ਼ਿਆਂ ਵੱਲ ਚੱਲ ਗਏ ਜਾਂ ਕਿਸੇ ਦੇ ਸੱਟ ਲੱਗ ਗਈ, ਫਿਰ ਉਹ ਬਲੇਮ ਹੋ ਜਾਂਦਾ ਵੀ ਪ੍ਰਮੋਟਰ ਨਹੀਂ ਸਾਡੀ ਬਾਂਹ ਫੜਦੇ।
ਹੂੰ। ਹੂੰ। ਹੂੰ।
ਅਤੇ ਤੁਸੀਂ ਕੋਈ ਇੱਦਾਂ ਦਾ ਕਦੀ ਤੁਹਾਡੇ ਦਿਮਾਗ 'ਚ ਆਇਆ ਜਾਂ ਸੰਦੀਪ ਬਾਈ ਨੇ ਕਦੀ ਕੋਈ ਇੱਦਾਂ ਦਾ ਕਾਮਨ ਰਸਤਾ ਲੱਭਿਆ ਸੀ ਵੀ ਜਿੱਥੇ ਇੱਦਾਂ ਦੋਨਾਂ ਦੀ ਬੋਂਡਿੰਗ ਸਹੀ ਰਹਿ ਜਾਵੇ ਅਤੇ ਕਿਸੇ ਨੂੰ ਕਿਸੇ ਨਾਲ ਮਲਾਲ ਨਾ ਹੋਵੇ?
ਨਹੀਂ, ਮੈਂ ਹੁਣ ਜਿੱਦਾਂ ਬਈ ਉਹ ਮੈਂ ਜਿੱਦਾਂ ਬਈ ਮੰਗੀ ਵੀ ਇਹ ਚੀਜ਼ ਕਹਿੰਦਾ ਹੁੰਦਾ, ਬਈ ਸੰਦੀਪ ਵੀ ਇਹ ਕਹਿੰਦਾ ਸੀ ਵੀ ਪੈਸਾ ਹੁਣ ਤੁਸੀਂ ਕਮਾ ਰਹੇ ਹੋ, ਤੁਸੀਂ ਸੇਵ ਕਰੋ ਇਹਨੂੰ।
ਹਾਂਜੀ। ਅੱਛਾ ਜੀ।
ਹਾਂਜੀ, ਵੀ ਆਪਦਾ ਵਧੀਆ ਕੋਈ ਕੰਮ ਚਲਾਓ ਹਨਾ, ਵੀ ਇਹਨੂੰ ਸੇਵ ਕਰੋ ਪੈਸੇ ਨੂੰ।
ਜੀ। ਹਾਂਜੀ। ਹਾਂਜੀ।
ਤੇ ਪਰ ਆਹ ਹੁਣ ਉਹੀ ਆ ਵੀ ਕਮਾਉਂਦੇ ਘੱਟ ਆ, ਖਰਚੇ ਜ਼ਿਆਦੇ ਆ। ਹੁਣ ਵੀ ਜੇ ਉਹੀ ਜੇ ਮੰਨ ਲਓ ਤੁਸੀਂ ਨੋਰਮਲ ਟੀਮ ਨੂੰ 3-4 ਹਜ਼ਾਰ 5,000 ਤੱਕ ਦੇ ਵੀ ਦੋਗੇ, ਕੋਈ ਫਰਕ ਨਹੀਂ ਪੈਂਦਾ ਹਨਾ।
ਹਾਂਜੀ।
ਵੀ ਨਵੇਂ ਬੰਦੇ ਨੂੰ ਇਹੀ ਅੱਜ ਦੇ ਟਾਈਮ 'ਚ ਮਹਿੰਗਾਈ ਬਹੁਤ ਹੈ ਨਾ ਬਈ, ਵੀ 500 ਨੋਰਮਲ ਇੱਕ ਬੰਦਾ 500 ਦਾ ਖਰਚਾ ਹੈਗਾ ਹੀ ਆ।
ਜੀ। ਹੈਗਾ ਜੀ।
ਜੇ ਉਹੀ 4-5 ਹਜ਼ਾਰ ਚਲੋ ਟੀਮ ਨੂੰ ਦੇ ਦਿਓ ਤੇ ਚੱਲ ਵਧੀਆ ਹੀ ਆ, ਅਗਲਾ ਕੁਛ ਖਾ ਤਾਂ ਜਾਊ ਰਾਹ ਚੋਂ ਜੇ ਲੇਟ ਹੁੰਦੇ ਆ। ਪਹਿਲੀ ਵਾਰ ਰਾਤ ਨੂੰ ਕੋਈ ਖੁੱਲ੍ਹਾ ਹੀ ਨਹੀਂ ਹੁੰਦਾ, ਕੋਈ ਹੋਟਲ ਢਾਬਾ ਨਹੀਂ ਹੁੰਦਾ ਛੇਤੀ ਹਨਾ।
ਹਾਂਜੀ। ਬਿਲਕੁਲ। ਵੀ ਪਨੀਰੀ ਤਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਬੜੀ ਇਹ ਵਧੀਆ ਗੱਲ ਆ ਵੀ ਉਹਨਾਂ ਨੂੰ ਘੱਟੋ ਘੱਟ ਕਿਰਾਇਆ ਤਾਂ ਆਪਾਂ ਦਈਏ, ਵੀ ਨਵੀਂ ਪਨੀਰੀ ਤਾਂ ਤਾਂ ਹੀ ਵਧੂਗੀ ਅੱਗੇ।
ਹਾਂ। ਹਾਂ, ਵੀ ਫਿਰ ਜਦੋਂ ਤੁਸੀਂ ਗੱਲ ਨਹੀਂ ਕਰੀ, ਫਿਰ ਤੁਸੀਂ ਐਂਟਰੀ ਕਿਉਂ ਕਰਦੇ ਉਹਨਾਂ ਨੂੰ?
ਹੂੰ।
ਉਹਨਾਂ ਨੂੰ ਉਹੀ ਗੱਲ ਵੀ ਟਾਈਮ ਪਾਸ ਜਿਹੜੇ ਵੱਡੇ ਪਲੇਅਰ ਆ ਨਾ, ਵੱਡੀਆਂ ਟੀਮਾਂ, ਉਹਨਾਂ ਨੂੰ ਇਹ ਕਹਿ ਦਿੰਦੇ ਵੀ ਜਦ ਤੁਹਾਡਾ ਦਿਲ ਕੀਤਾ ਉਦੋਂ ਆ ਜਾਓ, ਆਥਣੇ ਆ ਜਾਓਗੇ, 6 ਵਜੇ ਆ ਜਾਓਗੇ, 7 ਵਜੇ ਆ ਜਾਓਗੇ, ਹਨਾ।
ਹੂੰ। ਅੱਛਾ, ਉਦੋਂ ਵੀ ਮੈਚ ਹੈ।
ਉਹ ਨਵੇਂ ਮੁੰਡੇ ਆ ਵਿਚਾਰੇ, ਉਹ 11-12 ਵਜੇ ਪਹਿਲੇ ਸਵੇਰੇ ਹੀ ਤਿਆਰੀ ਖਿੱਚਣ ਲੱਗ ਜਾਂਦੇ ਆ, 8-9 ਵਜੇ ਵੀ ਚਲੋ ਚੱਲੀਏ, ਹਨਾ, 12-1 ਵਜੇ ਨੂੰ ਉੱਥੇ ਪਹੁੰਚ ਜਾਂਦੇ ਆ।
ਜੀ। ਜੀ। ਹੂੰ ਹੂੰ। ਜੀ।
ਫਿਰ ਜਦ ਤੱਕ ਨਵੀਆਂ ਉਹ ਵੱਡੀਆਂ ਟੀਮਾਂ ਨੂੰ ਉਡੀਕਦੇ ਆ, ਫਿਰ ਉਹਨਾਂ ਨੂੰ ਜਿਹੜੀਆਂ ਨਵੀਆਂ ਉਹਨਾਂ ਨੂੰ ਵੱਡੀਆਂ ਨਾਲ ਪੜ੍ਹਿਆ ਦਿੰਦੇ ਆ ਵੀ ਚੱਲ ਉਹ ਹਾਰ ਗਏ।
ਹੂੰ ਹੂੰ।
ਉਹ ਉਦੋਂ ਲੱਗਦਾ 1-2 ਵਜੇ ਤੋਂ ਮਿੰਨਤਾਂ ਕਰਨ, 11-12 ਉਹਨਾਂ ਨੂੰ ਵਜਾ ਦਿੰਦੇ ਆ, ਉਹੀ ਐਂਟਰੀ ਮੋੜਨੀ ਆ, 500-700 ਹੋਰ ਦੇ ਦੇਣਾ, ਚਲੋ ਭਾਈ ਜਾਓ, ਨਾ ਉੱਧਰ ਦੇ ਨਾ ਉੱਧਰ ਦੇ। ਆਹ ਚੀਜ਼ ਗਲਤ ਆ kabaddi ਵੀ। ਇੱਕ ਤੁਸੀਂ ਇਕੱਲੇ ਪਲੇਅਰ ਨੂੰ ਤੁਸੀਂ ਲੱਖ ਕਹਿ ਦਿੰਦੇ ਆ, 1.5 ਲੱਖ ਕਹਿ ਦਿੰਦੇ ਵੀ ਤੈਨੂੰ ਇਕੱਲੇ ਨੂੰ 1.5 ਲੱਖ ਦੇਵਾਂਗੇ, ਲੱਖ ਦੇਵਾਂਗੇ, ਹਨਾ।
ਜੀ।
ਕਿੱਥੇ ਤੁਸੀਂ ਟੀਮ ਆ 8-10 ਜਾਣਿਆਂ ਦੀ, ਉਹਨੂੰ ਤੁਸੀਂ ਸਿਰਫ ਉਹਦੀ ਐਂਟਰੀ ਜਿਹੜੀ ਉਹਨੇ ਭਰੀ ਹੁੰਦੀ ਹੈ 500 ਜਾਂ 1000, ਉਹ ਦੇ ਕੇ ਉਹਦੇ ਨਾਲ 500 ਜਾਂ 1000 ਹੋਰ ਦਿੰਦੇ ਆ, ਉਹ ਕਿੱਡੀ ਕੁ ਨਾ ਵਧੀਆ ਗੱਲ ਹੈ ਦੱਸ।
ਹਾਂਜੀ। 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 ਜੀ।
ਵੀ ਉਹੀ ਜੇ ਤੁਸੀਂ ਉਹਨੂੰ 4-5 ਹਜ਼ਾਰ ਦੇ ਦੋਗੇ, ਮੰਨ ਲਾ ਉਹਨੂੰ ਜੇ ਕਿਸੇ ਨੂੰ ਡੇਢ ਦੇਣਾ, ਉਹਨੂੰ ਮੰਨ ਲਓ ਤੁਸੀਂ 1 ਲੱਖ ਤੱਕ ਦੇ ਦਿਓ ਤੁਸੀਂ, ਹਨਾ, ਵੀ ਉਹ 50,000 ਉਹ 10 ਟੀਮਾਂ 'ਚੋਂ ਵੰਡਿਆ ਜਾਊਗਾ, ਹਨਾ, ਉਹ ਨਵੀਆਂ ਟੀਮਾਂ 'ਚ।
ਜੀ। ਹੂੰ। ਜੀ। ਬਿਲਕੁਲ ਬਈ। ਜੀ।
ਪਰ ਉਹ ਨਹੀਂ ਹੈਗਾ, ਉਹ ਸਗੋਂ ਦੀ ਨਾਲ ਤਾਂ ਬੇਇੱਜ਼ਤੀ ਹੁੰਦੀ ਹੈ।
ਹਾਂਜੀ।
ਮੈਂ ਤਾਂ ਹੁਣ ਜਿੱਦਾਂ ਮੇਰੀ ਛੋਟਿਆਂ, ਜਿੱਦਾਂ ਛੋਟੇ ਨਹੀਂ ਕਹਿੰਦਾ, ਮੇਰੇ ਨਾਲ ਦੀ ਪਲੇਅਰ ਹੈ ਨਾ ਬਹੁਤ, ਵੀ ਚੱਲ ਮਿਹਨਤ ਕਰਦਾ ਸਾਰਾ, ਸਾਰੇ ਕਰਦੇ ਆ ਨਾ, ਪਰ ਕਿਸਮਤ ਹੁੰਦੀ ਹੈ ਕਿਸੇ ਦੀ ਵੀ ਕਿੱਥੋਂ ਮੰਜ਼ਿਲ ਤੇ ਪਹੁੰਚਣਾ ਨਾ।
ਹਾਂਜੀ। ਹਾਂਜੀ। ਜੀ। ਕਿੱਥੇ ਤੱਕ ਮਹਾਰਾਜ ਨੇ ਕਿੱਥੇ ਤੱਕ ਪਹੁੰਚਾਉਣਾ। ਹਾਂ।
ਹਾਂ, ਮੈਂ ਉਹਨਾਂ ਨੂੰ ਕਹਿੰਦਾ ਨਾ, ਜਿੱਥੇ ਤੁਹਾਡੀ ਰਿਸਪੈਕਟ ਹੀ ਨਹੀਂ ਹੈਗੀ ਉੱਥੇ ਤੁਸੀਂ ਜਾਓ ਨਾ, ਹਨਾ।
ਜੀ।
ਤੁਸੀਂ ਸ਼ੌਂਕ ਆ, ਚੱਲ ਸ਼ੌਂਕ ਹੁੰਦਾ ਹਰ ਇੱਕ ਨੂੰ ਨਾ।
ਹਾਂਜੀ।
ਹੁਣ ਗਰੀਬ ਘਰਾਂ ਦੇ ਆ, ਉਹਨਾਂ ਨੂੰ ਵੀ ਐਂ ਹੁੰਦਾ ਚੱਲ ਖੇਡੀਏ।
ਜੀ।
ਗਰੀਬ ਬੰਦੇ ਲਈ 1000 ਰੁਪਈਆ ਵੀ ਬਹੁਤ ਹੁੰਦਾ ਅੱਜ ਦੇ ਟਾਈਮ ਨਾ।
ਬਹੁਤ ਹੁੰਦਾ ਜੀ। ਹਾਂਜੀ।
ਵੀ ਕਈ ਵਿਚਾਰੇ ਹੈ ਹੀ ਇੱਦਾਂ। ਹੁਣ ਉਹੀ ਪਲੇਅਰ ਦੀ ਉਹੀ ਗੱਲ ਆ ਗਈ ਵੀ ਉਹ ਕੰਮ ਨਹੀਂ ਕਰ ਸਕਦਾ, ਹਨਾ, ਉਹ ਸੱਟਾਂ ਫੇਟਾਂ ਵੀ ਖਾ ਲੈਂਦੇ ਆ ਤੇ ਉਹ ਘਰ ਉਹਨਾਂ ਦਾ ਉੱਥੇ ਵਿਚਾਰੇ ਉਹਨਾਂ ਨੇ ਟਾਈਮ ਪਾਸ ਕਰਨਾ, ਉਹਨਾਂ ਨੇ ਆਪਦਾ ਰੁਜ਼ਗਾਰ ਤੋਰਨਾ ਨਾ, ਰੁਜ਼ਗਾਰ ਦੇ ਹਿਸਾਬ ਤੇ ਚੱਲਦੇ ਆ।
ਨਹੀਂ ਕਰ ਸਕਦੇ। ਹੂੰ। ਬਿਲਕੁਲ। ਰੁਜ਼ਗਾਰ ਤੋਂ। ਹਾਂਜੀ ਹਾਂਜੀ। ਜੀ।
ਉਹੀ ਵਿਚਾਰੇ ਉਹ ਜਿਹੜਾ ਕੁਛ ਹੁੰਦਾ ਉਹਨਾਂ ਦਾ, ਕਈ ਹੁਣ ਦਿਹਾੜੀ ਦੱਪਾ ਕਰਦੇ ਵਿਚਾਰੇ, ਤੇ ਉਹ ਜਿੰਨਾ ਕੁ ਹੁੰਦੇ ਉਹ ਵੀ ਲਾ ਲੈਂਦੇ ਕੋਲੋਂ।
ਜੀ। ਹੂੰ ਹੂੰ।
ਆਹ ਚੀਜ਼ ਆ। 4-5 ਪੁਆਇੰਟਾਂ ਤੇ ਮੈਂ ਵੀ ਬਹੁਤ ਖੇਡਿਆ ਮੈਂ ਤਾਂ।
ਹਾਂਜੀ।
ਹੁਣ 4 ਪੁਆਇੰਟ ਆ, ਪਲੇਅਰ ਹੈਗੇ 7, ਉਹ ਕੌਣ ਕਿਹਨੂੰ ਮੌਕਾ ਮਿਲੂਗਾ?
ਹੂੰ।
ਮੰਨ ਲਓ ਹੁਣ ਮੈਂ ਬਾਹਰ ਦੇ ਤਿੰਨ ਬੰਦੇ ਖੜਾ ਲਏ, ਦੋ ਰੇਡਰ ਹੋ ਗਏ, ਇੱਕ ਜਾਫੀ ਹੋ ਗਿਆ।
ਜੀ। ਹਾਂ।
ਉਹ ਰੇਡਰਾਂ ਨੇ ਆਪਦੀਆਂ ਰੇਡਾਂ ਪਾਉਣੀਆਂ, ਉਹ ਪਿੰਡ ਦਾ ਮੁੰਡਾ ਨਹੀਂ ਰੇਡ ਪਾ ਸਕਦਾ, ਠੀਕ ਹੈ।
ਜੀ।
ਜਿਹੜਾ ਜਾਫੀ ਬਾਹਰ ਦਾ, ਆਪਾਂ ਨੂੰ ਵੀ ਐਂ ਹੁੰਦਾ, ਆਪਾਂ ਕੋਈ ਵੀ ਬੰਦਾ ਆਪਦੇ ਤੋਂ ਆਪਾਂ ਇਹ ਸੋਚ ਕੇ ਖੜਾਉਣੇ ਵੀ ਇਹ ਮੇਰੇ ਤੋਂ ਤਕੜਾ ਵਾ, ਹਨਾ, ਉਹਨੂੰ ਖੜਾਉਣੇ, ਉਹ ਫਿਰ ਮੌਕਾ ਉਹਨੂੰ ਮਿਲ।
ਹਾਂਜੀ, ਬਿਲਕੁਲ।
ਜਿਹੜੇ ਨਾਲ ਦੇ ਖੜੇ ਤਿੰਨ, ਉਹ ਉੱਦਾਂ ਹੀ ਵਿਚਾਰੇ ਰਹਿ ਜਾਂਦੇ ਆ।
ਜੀ।
ਉਹ ਘਰ ਦੇ ਵੀ ਕਹਿੰਦੇ ਫਿਰ ਤੂੰ ਕੀ ਕੀਤਾ ਅੱਜ, ਹਾਂ ਹਨਾ।
ਹਾਂ, ਬਿਲਕੁਲ ਬਈ, ਉਹਨਾਂ ਨੇ ਤਾਂ ਪੁੱਛਣਾ।
ਇਹ ਚੀਜ਼ ਆ, ਨਾਲ ਟਾਈਮ ਖਰਾਬ। ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਕਹਿੰਦਾ ਨਾ, ਮੈਂ ਯਾਰ ਇਹਦੇ ਨਾਲ ਕੋਈ ਕੰਮ ਹੀ ਸਿੱਖ ਲਓ ਆਪਦਾ ਨਾ, ਵੀ ਇੱਦਾਂ ਨਹੀਂ ਹੈਗਾ ਸਿਸਟਮ।
ਹਾਂਜੀ।
ਇੱਕ ਦਿਖਾਵਾ ਵੀ ਬਹੁਤ ਹੁਣ ਤਾਂ ਕਈ ਬਈ, ਜਿੱਦਾਂ ਹੁਣ ਕਈਆਂ ਨੂੰ ਦੇ ਦਿੰਦੇ ਆ, ਗੱਡੀਆਂ ਦੇ ਦਿੱਤੀਆਂ, ਟਰੈਕਟਰ ਬੋਲ ਤੇ, ਉਹ ਪਲੇਅਰ ਦੇ ਪੈਸੇ ਹੁੰਦੇ ਆ ਅੱਧੇ ਕੁ ਤਾਂ ਉਹ ਕਿਸੇ ਨੂੰ ਹੀ ਮਿਲਦੇ ਆ।
ਨੇ ਦੇਖਣਾ। ਹਾਂਜੀ। ਇਹ ਸੁਣੀ ਤਾਂ ਮੈਂ ਵੀ ਗੱਲ ਆ।
ਹਾਂ, ਜਾਂ ਕਿਸ਼ਤਾਂ ਤੇ ਲਵਾ ਕਹਿ ਦਿੰਦੇ, ਕਿਸ਼ਤਾਂ ਤੇ ਦਵਾ ਦਿੰਦੇ ਆ, ਉਹ ਕਿਸ਼ਤ ਪਲੇਅਰ ਭਰੀ ਜਾਊਗਾ, ਬਸ ਦਿਖਾਵਾ।
ਹੁਣ ਮੈਨੂੰ ਪਤਾ ਵਾ, ਮੰਨ ਲਓ ਮੈਂ ਪਲੇਅਰ ਆ, ਹਨਾ, ਮੈਨੂੰ ਪਤਾ ਮੈਂ ਕਿਸ ਲੈਵਲ ਤੇ ਆ, ਠੀਕ ਹੈ।
ਹਾਂਜੀ। ਹਾਂ, ਹਾਂਜੀ। ਹਾਂ।
ਹੁਣ ਮੈਨੂੰ ਜੇ ਮੇਰੇ ਲੈਵਲ ਵੀ ਔਕਾਤ ਤੋਂ ਵੱਧ ਚੀਜ਼ ਕੋਈ ਮਿਲ ਰਹੀ ਆ, ਉਹ ਕੋਈ ਪਾਗਲ ਨਹੀਂ ਹੈਗਾ ਕੋਈ ਦੇ ਰਿਹਾ, ਠੀਕ ਆ।
ਹਾਂ ਹਾਂ। ਜੀ। ਹਾਂਜੀ।
ਉਹ ਦਿਖਾਵਾ, ਉਹ 'ਚੋਂ ਇਹ ਦਿਖਾਉਂਦੇ ਆ ਲੋਕ ਵੀ ਪਲੇਅਰ ਕਈ ਵੀ ਹਾਂ, ਲੋਕ ਕਹਿਣਗੇ ਪਤਾ ਨਹੀਂ ਕਿੱਡਾ ਕੁ ਵੱਡਾ ਪਲੇਅਰ ਆ, ਇਹਦਾ ਐਡਾ ਮਾਣ ਸਨਮਾਨ ਹੋਇਆ ਨਾ।
ਹਾਂ। ਹਾਂ। ਜੀ। ਹਾਂ ਹਾਂ।
ਪਰ ਹੁਣ ਦੁਨੀਆ ਨੂੰ ਪਤਾ, ਪਾਗਲ ਨਹੀਂ ਹੈਗੀ, ਉਹਨਾਂ ਨੂੰ ਪਤਾ ਹੀ ਹੈ ਵੀ ਕਿੱਡੇ ਕੁ ਲੈਵਲ ਵਾਲਾ ਹੈਗਾ ਜਾਂ ਕਿੱਡੇ ਕੁ ਨਹੀਂ।
ਅਗਲ ਲੈਵਲ ਆ, ਹਾਂਜੀ।
ਮੰਨ ਲਓ ਹੁਣ ਮੈਂ ਹੈਗਾ, ਮੈਂ ਮੋਟਰਸਾਈਕਲ ਵਾਲਾ, ਮੈਨੂੰ ਕੋਈ ਫੋਰਚੂਨਰ ਦੇ ਰਿਹਾ, ਉਹ ਤੁਕ ਨਹੀਂ ਬਣਦੀ ਹੈਗੀ ਕੋਈ, ਹੈ ਨਾ।
ਹਾਂਜੀ। ਹਾਂਜੀ। ਹਾਂਜੀ, ਯਾਨੀ ਵੀ ਉਹ ਜਿੱਦਾਂ ਤੁਸੀਂ ਕਹੇ।
ਉਹ ਦਿਖਾਵਾ ਵੀ ਜ਼ਿਆਦੇ ਆ, ਉਹ ਚੀਜ਼ ਚਾਹੀਦੀ ਨਹੀਂ ਹੈਗੀ।
ਹਾਂਜੀ, ਉਹਦੇ 'ਚ ਫਿਰ ਹਾਂਜੀ, ਤੁਹਾਨੂੰ ਇੱਦਾਂ ਲੱਗਦਾ ਵੀ ਕੁਛ ਊਣਤਾਈਆਂ ਨੇ ਜਾਂ ਤੁਹਾਡੇ ਕੁਛ ਸੁਜੈਸ਼ਨ ਹੈ ਵੀ kabaddi 'ਚ ਆਹ ਚੇਂਜਸ ਆਉਣੇ ਚਾਹੀਦੇ ਜਾਂ ਕਮੀਆਂ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਪੂਰਾ ਕੀਤਾ ਜਾਵੇ?
ਚੇਂਜਸ ਤਾਂ ਇਹੀ ਆ ਵੀ ਰੂਲ ਨਹੀਂ ਹੈਗਾ kabaddi 'ਚ ਅੱਜ ਤੱਕ, ਨਾ ਹੀ ਮੇਰੇ ਹਿਸਾਬ ਨਾਲ ਬਣਨਾ ਕੋਈ, ਕੋਈ ਨਹੀਂ ਹੈਗਾ।
ਜੀ। ਹਾਂਜੀ।
ਜੇ ਰੂਲ ਵੀ ਨਵੇਂ ਪਲੇਅਰ 'ਤੇ ਹੀ ਬਣਦੇ ਆ, ਜਿਹੜਾ ਮਾੜਾ ਪਲੇਅਰ ਆ ਰੂਲ ਵੀ ਉਹਦੇ 'ਤੇ ਆ।
ਅੱਛਾ ਜੀ।
ਅੱਜ ਤਕੜੇ ਪਲੇਅਰ 'ਤੇ ਕੋਈ ਰੂਲ ਨਹੀਂ ਹੈਗਾ।
ਹਾਂਜੀ।
ਆਹ ਕੋਈ ਬੈਨ ਕਰ ਦਿੰਦਾ, ਇਹਨੂੰ ਬੈਨ ਕਰਤਾ, ਉਹਨੂੰ ਬੈਨ ਕਰਤਾ, ਨਹੀਂ, ਉਹ ਚੀਜ਼ ਨਹੀਂ, ਉਹ ਨੋਰਮਲ ਨਹੀਂ ਹੁੰਦਾ ਸਾਰਾ ਕੁਛ।
ਹੂੰ।
ਜਿਹੜਾ ਕੋਈ ਵਧੀਆ ਪਲੇਅਰ ਉਹਦੇ 'ਤੇ ਨਹੀਂ ਹੈਗਾ।
ਹਾਂਜੀ।
ਹਾਂ, ਫੈਡਰੇਸ਼ਨਾਂ ਵੀ ਇੱਦਾਂ ਹੀ ਆ ਸਾਰੀਆਂ।
ਵੀ ਸਾਰਾ। ਜੀ।
ਕੋਈ ਮਾੜਾ ਵੀ ਕਹਿੰਦੇ ਆ kabaddi ਨੂੰ, ਹਨਾ, ਕਹੀ ਜਾਂਦੇ ਆ, ਕਈ ਖੇਡ ਕੇ kabaddi ਤੋਂ ਕਮਾ ਕੇ ਵੀ ਉਹਨੂੰ ਮਾੜਾ ਕਹਿ ਰਹੇ ਆ, ਹਨਾ।
ਹਾਂਜੀ, ਹਾਂ, ਬਹੁਤ ਕੁਛ ਚੱਲਦਾ।
ਪਰ ਮੈਂ ਤਾਂ ਆਪਾਂ ਨਹੀਂ ਕਹਿੰਦੇ ਕਿਉਂ ਇੰਨੇ ਜੋਗੇ ਹੈ ਨਹੀਂ ਸੀ, ਹਨਾ, ਵੀ ਅੱਜ ਇੱਥੇ ਤੱਕ ਪਹੁੰਚੇ kabaddi ਕਰਕੇ ਹੀ, ਹਨਾ।
ਬਹੁਤ ਕੁਝ। ਹਾਂਜੀ। ਜੀ। ਜੀ ਜੀ। ਬਿਲਕੁਲ।
ਆਹ ਚੀਜ਼ ਆ, ਜਿਹੜੇ ਬ੍ਰਾਂਡਾਂ ਦਾ ਆਪਾਂ ਨੂੰ ਪਤਾ ਵੀ ਨਹੀਂ ਸੀਗਾ, ਆਪਾਂ ਉਹ ਪਾਏ ਹੋਏ ਆ, ਹਨਾ।
ਜੀ। ਨਹੀਂ ਪਤਾ ਸੀ। ਜੀ ਜੀ। ਜੀ। ਬਈ ਜਦੋਂ ਮੈਂ।
ਹਾਂ, ਜੇ ਆਪਾਂ ਅੱਜ ਵੀ ਮਾੜਾ ਕਹੀ ਜਾਈਏ, ਹੁਣ ਕੱਲ੍ਹ ਨੂੰ ਮੰਨ ਲਓ ਮੈਂ ਕਰਤੂਤਾਂ ਮੇਰੀਆਂ ਮਾੜੀਆਂ ਹੋਣ, ਹਨਾ, ਵੀ ਮੇਰੇ ਕੱਲ੍ਹ ਨੂੰ ਮਾੜੇ ਦਿਨ ਆਉਂਦੇ ਆ, ਉਹ ਕਿਹਦੀ ਕਰਕੇ ਆਉਂਦੇ?
ਹਾਂਜੀ। ਜੀ। ਹਾਂਜੀ।
ਮੇਰੇ ਕਰਕੇ ਹੀ ਆਉਣੇ ਆ, ਹਨਾ।
ਹਾਂਜੀ।
ਵੀ ਜੇ ਮੈਂ ਕਰਤੂਤਾਂ ਹੀ ਉਹੋ ਜਿਹੀਆਂ ਕਰੂੰਗਾ, ਹਨਾ, ਤੇ ਦੋਸ਼ ਮੈਂ ਕਿਸੇ ਨੂੰ ਦੇਵਾਂ ਜਾਂ ਦੋਸ਼ kabaddi ਨੂੰ ਦੇਵਾਂ, ਹਨਾ।
ਹਾਂਜੀ। ਹਾਂਜੀ।
ਹੁਣ ਕਈ ਮੈਂ ਪਲੇਅਰਾਂ ਦੀਆਂ ਸੁਣੀਆਂ, ਕਹਿੰਦੇ ਵੀ kabaddi 'ਚੋਂ ਆਏ ਆ, ਨਸ਼ੇ ਨਾਲ ਅਸੀਂ ਇੱਦਾਂ ਹੋ ਗਏ, kabaddi 'ਚੋਂ ਨਸ਼ਾ।
ਹਾਂਜੀ। ਹੂੰ,
ਕੋਈ ਕਿਸੇ ਨੂੰ ਨਸ਼ਾ ਧੱਕੇ ਨਾਲ ਨਹੀਂ ਦਿੰਦਾ ਬਈ, ਹਨਾ।
ਜੀ। ਹਾਂਜੀ।
ਹੁਣ ਮੰਨ ਲਓ ਮੈਂ ਰਹਿੰਦਾ, ਹੁਣ ਸਾਡੇ ਪਿੰਡ ਆ ਮੰਨ ਲਓ, ਮੈਂ ਤਾਂ ਨਹੀਂ ਕਦੇ ਦੇਖਿਆ ਵੀ ਹਾਂ ਕਿਸੇ ਨੇ ਮੈਨੂੰ ਨਸ਼ਾ ਦਿੱਤਾ ਜਾਂ ਮੈਂ ਕਿਸੇ ਨੂੰ ਨਸ਼ਾ ਦਿੱਤਾ, ਹਨਾ।
ਜੀ। ਹਾਂਜੀ।
ਜੇ ਕਿਸੇ ਨੇ ਕਰਨਾ ਉਹਨੇ ਕਰ ਹੀ ਲੈਣਾ, ਹਨਾ।
ਹਾਂਜੀ। ਕਰ ਹੀ ਲੈਣਾ, ਡਜ਼ਨਟ ਮੈਟਰ ਉਹ kabaddi ਖੇਡਦਾ ਜਾਂ ਨਹੀਂ ਖੇਡਦਾ, ਹੁਣ ਬਿਨਾਂ kabaddi ਵਾਲੇ ਵੀ ਕਰਦੇ।
ਆਹ ਚੀਜ਼ ਆ, ਹਾਂ। ਬਦਨਾਮ ਜ਼ਿਆਦਾ ਕੀਤੀ ਬਈ kabaddi ਵਾਲਿਆਂ ਨੇ ਕੀਤੀ ਆ।
ਹਾਂਜੀ।
ਹਾਂ, ਹੁਣ ਕਿਸੇ ਨੂੰ ਕੀ ਪਤਾ, ਮੰਨ ਲਓ ਮੈਂ ਪਲੇਅਰ ਹੀ ਨਹੀਂ ਹੈਗਾ, ਮੈਨੂੰ ਪਤਾ ਹੀ ਨਹੀਂ ਹੈਗਾ kabaddi ਵਿੱਚ ਚੱਲ ਕੀ ਰਿਹਾ, ਹਨਾ।
ਹਾਂਜੀ, ਉਹੀ ਜਿੱਦਾਂ ਤੁਸੀਂ ਕਹਿੰਦੇ। ਹਾਂਜੀ।
ਉਹ ਰੌਲਾ ਮੈਂ ਪਾ ਰਿਹਾ ਬਾਹਰ ਆ ਕੇ, ਮੈਂ kabaddi ਖੇਡ ਕੇ ਮੈਂ ਰੌਲਾ ਪਾ ਰਿਹਾ, ਹਨਾ, ਵੀ ਮੈਂ ਚੰਗਾ ਸਮਾਂ ਸੀ, ਮੈਂ ਉਦੋਂ ਸਾਂਭਿਆ ਨਹੀਂ ਹੈਗਾ, ਵੀ ਹੁਣ ਮੈਂ ਰੋ ਰਿਹਾ।
ਹੂੰ। ਹੂੰ ਹੂੰ। ਜੀ। ਹੂੰ।
ਉਹੀ ਗੱਲ ਜੈਲਸ ਵਾਲੀ ਵੀ ਕਿਸੇ ਨੂੰ ਦੇਖ ਕੇ, ਅੱਜ ਮੰਨ ਲਾ ਕਿਸੇ ਨੂੰ ਗੱਡੀ ਮਿਲ ਰਹੀ ਆ, ਠੀਕ ਆ, ਉਹ ਮੇਰੇ ਨਾਲ ਖੇਡਦੇ, ਮੰਨ ਲਓ ਮੈਂ ਉਹ ਪਿੱਛੇ ਉੱਠਿਆ ਸੀਗਾ, ਉਹਨੂੰ ਅੱਜ ਗੱਡੀ ਮਿਲ ਰਹੀ ਹੈ, ਮੈਨੂੰ ਕੁਛ ਮਿਲ ਨਹੀਂ ਰਿਹਾ ਹੈਗਾ, ਹਨਾ, ਵੀ ਮੇਰੇ ਲੱਛਣ ਹੀ ਉਹ ਜਿਹੇ ਸੀਗੇ, ਫਿਰ ਮੈਂ ਨਿੰਦੂਗਾ ਹੀ, ਹਨਾ।
ਜੀ। ਹਾਂਜੀ। ਹਾਂਜੀ। ਹੂੰ ਹੂੰ। ਬਿਲਕੁਲ। ਹਾਂ।
ਮੈਂ ਕਹੂੰ ਓਏ ਇੱਦਾਂ kabaddi 'ਚ ਇਹ ਆ ਉਹ ਆ,
ਜੀ ਜੀ। ਆ ਵੀ ਹੱਥ ਨਾ ਪਹੁੰਚੇ ਥੂ ਕੌੜੀ ਉਹ ਹੈ ਨਾ।
ਹਨਾ। ਬਸ ਬਸ ਉਹ ਚੀਜ਼ ਆ।
ਹਾਂ।
ਹੁਣ ਬਹੁਤ ਆ ਕਿ ਨਿੰਦੀ ਜਾਂਦੇ ਆ, ਹਾਂ, ਪਰ ਉਹ ਆਪਾਂ ਨੂੰ ਪਤਾ, ਮੰਨ ਲਓ ਹੁਣ ਮੈਂ ਖੇਡਦਾ, ਮੈਨੂੰ ਪਤਾ ਵੀ ਮੈਂ ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ ਨਾ, ਜਾਂ ਮੇਰੇ ਘਰਦਿਆਂ ਨੂੰ ਪਤਾ ਵਾ ਜਾਂ ਰੱਬ ਨੂੰ ਪਤਾ ਨਾ।
ਹਾਂਜੀ। ਚਲੋ ਉਹਨਾਂ ਨੂੰ ਉਹਨਾਂ ਦੀ ਸੋਚ ਨੂੰ। ਹਾਂਜੀ। ਜੀ। ਜੀ।
ਨਹੀਂ ਹੈ।
ਵੀ ਉਹਨਾਂ ਨੂੰ ਪਤਾ ਵੀ ਮੈਂ ਕਿੱਦਾਂ, ਜਾਂ ਮੇਰੇ ਨਾਲ ਦੇ ਜਿਹੜੇ ਰਹਿੰਦੇ ਆ, ਜਿਹੜੇ ਮੇਰੇ ਨਾਲ ਵਰਤਦੇ, ਉਹਨਾਂ ਨੂੰ ਪਤਾ ਵੀ ਮੈਂ ਕਿਵੇਂ ਦਾ ਕਿਵੇਂ ਦਾ ਨਹੀਂ।
ਜੀ। ਹਾਂਜੀ। ਜੀ ਜੀ।
ਹਾਂ, ਪਰ ਕੋਈ ਵੀ ਹੁਣ ਚੀਜ਼ ਮੰਨ ਲਓ, ਆਪਾਂ ਆਮ ਲੋਕ ਵੀ ਲਾ ਲਓ, ਜੇ ਕਿਸੇ ਵੀ ਫੀਲਡ 'ਚੋਂ ਲਾ ਲਓ, ਜੇ ਇੱਕ ਬੰਦਾ ਗਲਤ ਆ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਗਲਤ ਕਹਿੰਦੇ ਆ, ਹਨਾ, ਆਹ ਚੀਜ਼ ਆ।
ਬਿਲਕੁਲ। ਹਾਂਜੀ। ਬਿਲਕੁਲ। ਹਾਂਜੀ, ਸਾਰਾ ਸਾਰਾ ਸਮੂਹ ਤਾਂ ਇੱਕੋ ਜਿਹਾ ਹੋ ਨਹੀਂ ਸਕਦਾ ਕੋਈ ਮਤਲਬ ਕੋਈ।
ਹਾਂ, ਹੁਣ ਮੰਨ ਲਓ ਜੇ ਮੈਂ ਮਾੜਾ ਵਾਂ, ਵੀ ਮੈਂ ਗਲਤ ਆ, ਮੇਰੇ ਨਾਲ ਜਿਹੜੇ ਦੂਜੇ ਆ ਲੋਕਾਂ ਨੇ ਉਹਨਾਂ ਨੂੰ ਇਹੀ ਕਹਿਣਾ ਵੀ ਇਹ ਵੀ ਗਲਤ ਹੀ ਆ, ਆਹ ਸਿਸਟਮ ਹੋਇਆ ਵਾ।
ਹੂੰ ਹੂੰ ਇਹ ਗੱਲ ਹੈ ਜੀ। ਹੁਣ ਠੀਕ ਹੈ, ਆਪਾਂ ਇਸ ਚੀਜ਼ ਤੋਂ ਮੁੱਕਰਦੇ ਨਹੀਂ, ਕੁਝ ਪਲੇਅਰ ਨਸ਼ਾ ਕਰਦੇ ਹੋਣਗੇ, ਹਨਾ।
ਹੂੰ। ਹਾਂ, ਉਹੀ ਆ ਵੀ ਹੁਣ ਗਲਤ ਵੀ ਹੈਗੇ, ਸਹੀ ਵੀ ਹੈਗੇ ਆ ਨਾ, ਪਰ ਆਪਾਂ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖਦੇ ਆ।
ਸਹੀ ਹੈ, ਪਰ ਜੇ ਜੀ ਹਾਂ।